ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube channel Karanveer dairy farming ਦੇ ਵਿੱਚ। ਕਿਸਾਨ ਵੀਰੋ, ਪਹਿਲਾਂ ਆਪਾਂ ਗੱਲ ਕੀਤੀ ਸੀ ਨਾ ਵੀ ਆਪਾਂ ਜਿਹੜੀ ਨਾ ਇੱਕ ਵੀਡੀਓ ਪਹਿਲਾਂ ਪਾਈ ਸੀਗੀ ਵੱਡੀ ਮੈਂਹ ਦੀ, ਤੇ ਉਹ ਆਪਾਂ ਵੀਡੀਓ ਪਾਈ ਗੁਰਮੀਤ ਸਿੰਘ ਦੇ ਘਰੋਂ ਬਾਈ ਤੋਂ, ਤੇ ਜ਼ਿਲ੍ਹਾ ਫਰੀਦਕੋਟ, ਤੇ ਉੱਥੋਂ ਪਾਈ ਸੀ। ਤੇ ਅੱਜ ਆਪਾਂ ਤੁਹਾਨੂੰ ਇੱਕ ਮੈਂਹ ਵਿਖਾਵਾਂਗੇ, ਦੂਜਾ ਸੂਆ ਝੋਟੀ ਆ ਤੇ ਬਹੁਤ ਚੰਗੀ ਝੋਟੀ ਆ, ਉਹ ਤੁਹਾਨੂੰ ਆਪਾਂ ਵਿਖਾਵਾਂਗੇ। ਜਾ ਯਾਰ, ਫੋਨ ਹੀ ਨਹੀਂ ਛੱਡੇ। ਆਹ ਝੋਟੀ ਹੈ ਜੀ ਕਿਸਾਨ ਵੀਰੋ, ਜਿਹੜੀ ਆਪਾਂ ਤੁਹਾਨੂੰ ਗੱਲ ਕਰਦੇ ਸੀ। ਇਹ ਵੀਡੀਓ ਆਪਾਂ ਬਾਈ ਗੁਰਮੀਤ ਦੇ ਘਰੋਂ ਬਣਾ ਰਹੇ ਹਾਂ, ਪਿੰਡ ਢੈਬੀ ਤੋਂ ਤੇ ਜ਼ਿਲ੍ਹਾ ਫਰੀਦਕੋਟ ਆ। ਜੇ ਆਪਾਂ ਦੰਦੀ ਦੀ ਗੱਲ ਕਰੀਏ ਨਾ, ਤੇ ਦੰਦੀ ਇਹਦੀ 6 ਦੰਦ ਹੈ ਮੂਹਰੋਂ। ਤੇ ਕੱਦ ਕਾਠ ਦੀ ਜਿਹੜੀ ਗੱਲ ਆ ਵੀ ਕੱਦ ਕਾਠ ਝੋਟੀ ਦਾ ਬਹੁਤ ਹੈ, ਤੇ ਥਣ ਲੇਵੇ ਦੀ ਹੁਣ ਪਲੇਅਰ ਆ ਪੂਰੀ। ਜੇ ਤੁਹਾਨੂੰ ਜ਼ੂਮ ਤੇ ਹੁਣ ਵਿਖਾਈਏ ਨਾ, ਥੋੜ੍ਹੀ ਜਿਹੀ ਨਾ ਝੋਟੀ ਡਰਦੀ ਹੈ। ਤੇ ਸਿੰਗ ਜਿਹੜਾ ਸਿੰਗ ਦੀ ਥੋੜ੍ਹੀ ਜਿਹੀ, ਚਲੋ ਠੀਕ ਆ ਵੀ ਆਪਾਂ ਸਕਰੀਨ ਤੇ ਆਪਾਂ ਨੂੰ ਦਿਸ ਹੀ ਰਿਹਾ। ਤੇ ਕੱਲ੍ਹ 9:30, 10 ਵਜੇ ਦੇ ਤਕਰੀਬ ਇਹ ਜਣੀ ਸੂਈ ਆ, ਦੂਜਾ ਦਿਨ ਆ ਤੇ ਤੀਜਾ ਡੰਗ ਹੋ ਗਿਆ ਸੂਈ ਨੂੰ। ਵੀਡੀਓ ਆਪਾਂ ਪਿੰਡ ਢੈਬੀ, ਜ਼ਿਲ੍ਹਾ ਫਰੀਦਕੋਟ ਤੇ ਬਾਈ ਗੁਰਮੀਤ ਦੇ ਘਰੋਂ ਤੁਹਾਨੂੰ ਵਿਖਾ ਰਹੇ ਹਾਂ, ਤੇ ਜਿੱਥੇ ਕਿ ਪਸ਼ੂ ਨਾ ਵਪਾਰ ਦਾ ਕੰਮ ਰੂਟੀਨ 'ਚ ਚੱਲਦਾ ਤੇ ਪਸ਼ੂ ਇੱਥੇ ਆਉਂਦੇ ਜਾਂਦੇ ਆ। ਤੇ ਆਹ ਬੈਠਾ ਇਹਦਾ ਬੱਚਾ, ਤੇ ਬਾਕੀ ਆਪਾਂ ਫੋਨ ਆ ਜਿਹੜਾ ਬਾਈ ਦਾ ਸਕਰੀਨ ਤੇ ਚਲਾਵਾਂਗੇ। ਬਾਈ ਕਹਿੰਦਾ ਵੀ ਬੱਚਾ ਜਿਹੜਾ ਮਗਰ ਆ ਨਾ, ਉਹ ਕਹਿੰਦਾ ਵੀ ਕੱਟੀ ਆ। ਤੇ ਜੇ ਕਿਸੇ ਨੇ ਮੰਨ ਲਓ ਹਨਾ ਸੌਦਾ ਹੁੰਦਾ ਹਨਾ, ਤੇ ਤੁਸੀਂ ਦੋਵਾਂ ਨੂੰ ਤਿੰਨਾਂ ਨੂੰ ਤੇ ਤੁਸੀਂ ਇਹ ਮੰਨ ਲਾ ਵੀ ਚੌਥੇ ਦਿਨ 14-15 ਕਿਲੋ ਦੁੱਧ ਨੈਟ ਤਿਆਰ ਹੋਊਗਾ। ਹੁਣ ਬਾਈਆਂ ਦਾ ਵੀ ਗਰੰਟੀ ਤੇ ਆ, ਜਿਵੇਂ ਜਿਵੇਂ ਡੰਗ ਆਪਾਂ ਚੋਣੇ ਉਸੇ ਤਰ੍ਹਾਂ ਹੀ ਇਹ ਮੈਂਹ ਜਿਹੜੀ ਵੱਧਦੀ ਤੁਰੀ ਜਾਂਦੀ ਹੈ। ਪਹਿਲੇ ਸੂਏ ਵੀ 11-12 ਕਿਲੋ ਦੁੱਧ ਚੋਇਆ ਹੋਇਆ। ਗੁਰਮੀਤ ਨਾਲ ਹੁਣ ਤੁਹਾਨੂੰ ਆਪਾਂ ਫੋਨ ਦੀ ਡਿਟੇਲ ਦੱਸਾਂਗੇ। ਫੋਨ ਨੰਬਰ ਦੱਸੀਂ ਬਈ ਆਪਣਾ ਜਿਹੜਾ ਪੱਕਾ ਚੱਲਦਾ।
81465।
81465।
77678।
77678, 81465 ਤੇ
77678।
77678, ਇਹ ਬਾਈ ਦਾ ਫੋਨ ਨੰਬਰ ਹੈ। ਜੇ ਕਿਸੇ ਨੇ ਘਰੇ ਚੋਣ ਨੂੰ ਹਨਾ ਲੈਣੀ ਹੋਵੇ ਮੈਂਹ ਹਨਾ, ਤੇ ਤੁਸੀਂ ਨਾ ਇਸ ਫੋਨ ਤੇ ਕੰਟੈਕਟ ਜ਼ਰੂਰ ਕਰੋ ਜੀ। ਹੁਣ ਤੁਹਾਨੂੰ ਆਪਾਂ ਪਿੱਛੇ ਤੁਰਦੀ ਵੀ ਮੈਂਹ ਵਿਖਾ ਦਈਏ ਹਨਾ। ਜਿਹੜਾ ਵਜੂਦ ਆ ਮੈਂਹ ਦਾ ਬਹੁਤ ਚੰਗਾ, ਬਾਕੀ ਹੁਣ ਸੂਏ 'ਚ ਆ ਹਨਾ, ਦੂਜਾ ਤੀਜਾ ਡੰਗ ਹੀ ਹੋਇਆ ਤੇ ਬਾਕੀ ਜਿੱਥੇ ਇਹਨੇ ਰੁਕਣਾ ਜਾ ਕੇ ਮੈਂ ਨੇ ਹਨਾ, ਬਹੁਤ ਚੰਗੀ ਤਿਆਰ ਹੋ ਜਾਣਾ। ਬਾਕੀ ਆਪਣੀ ਵੀਡੀਓ ਦੇਖਣ ਲਈ ਬਹੁਤ ਧੰਨਵਾਦ ਆ ਸਾਰੇ ਸਰੋਤਿਆਂ ਦਾ, ਦਿਲੋਂ ਧੰਨਵਾਦ ਕਰਦੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਤੇ ਲਾਈਕ ਤੇ ਸ਼ੇਅਰ ਕੀਤਾ ਹੈ। ਤੇ ਬਾਕੀ ਇਹਦਾ ਸ਼ਾਰਟ ਆ ਜਿਹੜਾ ਉਹ ਤੁਹਾਨੂੰ ਆਪਾਂ ਪਹਿਲਾਂ ਅਪਲੋਡ ਕਰ ਦਿਆਂਗੇ ਤੇ ਅੱਜ ਸ਼ਾਮ ਨੂੰ ਇਹ ਵੀਡੀਓ ਤੁਹਾਡੇ ਕੋਲੇ ਪਹੁੰਚਦੀ ਹੋ ਜਾਊਗੀ।
ਪਿਛਲੇ ਸੂਏ ਚੋਈ ਦੁਬਾਰੇ ਫੇਰ।
ਤੇ ਪਿਛਲੇ ਸੂਏ ਬਾਈਆਂ ਦਾ ਚੋਈ ਆ ਤੇ ਹੁਣ ਕਹਿੰਦਾ ਵੀ ਹੁਣ ਜਿਹੜਾ ਦੁੱਧ ਆਪਾਂ 14 ਤੋਂ 15 ਪਲੱਸ ਪਾਊਗੀ ਜ਼ਰੂਰ। ਬਾਕੀ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।